ਮੈਂ ਪਹਿਲਾਂ ਇੱਕ ਇਸ਼ਾਰਾ ਤੁਹਾਨੂੰ 5 ਮਿੰਟ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਤ ਪਾ ਕੇ ਜੋੜਨ ਲੱਗਾ, ਕਿਉਂਕਿ ਅੱਜ ਉਹਨਾਂ ਦਾ ਗੁਰਤਾ ਗੱਦੀ ਦਿਵਸ ਹੈ। ਇੱਕ ਵਾਰੀ ਕਹਿ ਦਿਓ ਸਤਨਾਮ ਬਾਅਦ ਵਿੱਚ ਆਪਾਂ ਚੜ੍ਹਦੀ ਕਲਾ ਵਾਲਾ ਪ੍ਰਸੰਗ ਤੁਹਾਡੇ ਨਾਲ ਸਾਂਝਾ ਕਰਾਂਗੇ।
ਸ੍ਰੀ ਵਾਹਿਗੁਰੂ ਜੀ।
ਜਦੋਂ ਮੈਂ ਕਿਤੇ ਇਤਿਹਾਸ ਉੱਤੇ ਝਾਤੀ ਮਾਰਦਾ ਨਾ ਜੀ, ਤੇ ਲਗਭਗ 50-51 ਸਾਲ ਦੀ ਉਮਰ ਸੀ ਜਿੱਦਣ ਬਾਬੇ ਅਮਰਦਾਸ ਨੂੰ ਉਹਨਾਂ ਦੀ ਨੂੰਹ, ਕਿਉਂਕਿ ਜੇ ਮੈਂ ਰਿਸ਼ਤੇ ਨੂੰ ਪਿੱਛੋਂ ਲੈ ਕੇ ਆਵਾਂ ਤੇ ਗੁਰੂ ਅੰਗਦ ਦੇਵ ਮਹਾਰਾਜਾਂ ਦੀ ਧੀ ਹੈ ਬੀਬੀ ਅਮਰੋ। ਇੱਕ ਵਾਰੀ ਫਿਰ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਬੀਬੀ ਅਮਰੋ ਬਾਬੇ ਅਮਰਦਾਸ ਦੇ ਭਰਾਤਾ ਦੇ ਭਾਵ ਉਹਨਾਂ ਦੇ ਭਤੀਜੇ ਨੂੰ ਵਿਆਹੀ ਹੋਈ ਸੀ, ਤੇ ਨੂੰਹ ਤੇ ਪਤਿਓਰੇ ਵਾਲਾ ਰਿਸ਼ਤਾ ਸੀ ਬੀਬੀ ਅਮਰੋ ਦਾ ਤੇ ਬਾਬੇ ਅਮਰਦਾਸ ਦਾ। ਤੇ ਜਦੋਂ ਬੀਬੀ ਅਮਰੋ ਨੇ ਕਿਤੇ ਤੜਕੇ ਉੱਠ ਕੇ ਦੁੱਧ 'ਚ ਮਧਾਣੀ ਪਾਉਣੀ ਨਾ, ਤੇ ਮਧਾਣੀ ਨਾਲ ਦੁੱਧ ਰਿੜਕਣਾ, ਅੱਜ ਕਿੱਥੇ ਬਜ਼ੁਰਗੋ ਇਹ ਚੀਜ਼ਾਂ ਮਿਲਦੀਆਂ। ਜਦੋਂ ਕਿਤੇ ਬੀਬੀ ਅਮਰੋ ਨੇ ਮਧਾਣੀ ਨਾਲ ਦੁੱਧ ਰਿੜਕਣਾ ਤੇ ਦੁੱਧ ਰਿੜਕਣ ਦੀ ਇੱਕ ਲੈਅ ਬਣ ਜਾਂਦੀ ਸੀ, ਤੇ ਜਿਹੜੀ ਉਹ ਲੈਅ ਬਣ ਜਾਂਦੀ ਸੀ ਨਾ, ਉਸ ਲੈਅ ਦੇ ਨਾਲ ਨਾਲ ਜਦੋਂ ਬਾਣੀ ਪੜ੍ਹੀ ਜਾਂਦੀ ਸੀ ਤੇ ਬਾਬੇ ਅਮਰਦਾਸ ਹਾਲੇ ਗੁਰੂ ਨਹੀਂ ਬਣੇ ਸੀ, ਬਾਬੇ ਅਮਰਦਾਸ ਦਾ ਕੱਚੇ ਕੋਠੇ ਦੀ ਛੱਤ ਉੱਤੇ ਮੰਜਾ ਡਿੱਠਾ ਤੇ ਵਿਹੜੇ ਵਿੱਚ ਜਦੋਂ ਦੁੱਧ 'ਚ ਮਧਾਣੀ ਪਾਈ ਨਾ ਤੜਕੇ ਉੱਠ ਕੇ ਬੀਬੀ ਅਮਰੋ ਨੇ, ਕਿਉਂਕਿ ਸਿਆਣੇ ਮਾਂ-ਬਾਪ ਨੇ ਜਿਹੜੀ ਸਿਆਣੀ ਸੋਝੀ ਦਿੱਤੀ ਹੁੰਦੀ ਹੈ, ਉਹਦੇ ਮੁਤਾਬਕ ਜਦੋਂ ਇੱਕ ਰਸ ਬਣਿਆ ਤੇ ਬੀਬੀ ਅਮਰੋ ਨੇ ਬਾਣੀ ਗਾਈ ਹੈ। ਬਲਿਹਾਰੀ ਗੁਰ ਆਪਣੇ ਦਿਉਹਾਰੀ ਸਦਬਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਮਹੱਲਾ ਦੂਜਾ, ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆ ਗੁਰ ਬਿਨ ਜਦੋਂ ਇਹ ਮਿੱਠੀ ਜਿਹੀ ਆਵਾਜ਼ ਬਾਬੇ ਅਮਰਦਾਸ ਦੇ ਕੰਨਾਂ ਤੇ ਪਈ, ਕੋਠੇ ਤੋਂ ਥੱਲੇ ਆਇਆ, ਬੱਚੀਏ, ਧੀਏ, ਇਹ ਕੀ ਪਈ ਗਾਉਂਦੀ ਏ?
ਘੋਰ ਅੰਧਾਰ।
ਕਹਿੰਦੀ ਇਹ ਗੁਰੂ ਨਾਨਕ ਦੀ ਬਾਣੀ ਹੈ, ਗੁਰੂ ਨਾਨਕ ਦੀ ਬਾਣੀ। ਤੇ ਗੁਰਤਾ ਗੱਦੀ ਦੇ ਉੱਤੇ ਅੱਜ ਮੇਰੇ ਪਿਤਾ ਜੀ ਗੁਰੂ ਅੰਗਦ ਦੇਵ ਮਹਾਰਾਜ ਜੀ ਖਡੂਰ ਸਾਹਿਬ ਦੀ ਧਰਤੀ ਤੇ ਨੇ। ਕੈਸਾ ਪਿਆਰ ਬਣਿਆ। ਸ਼ਾਇਦ ਦੋ ਤੁਕਾਂ ਬਾਣੀ ਦੀਆਂ ਸੁਣੀਆਂ, ਦੋ ਤੁਕਾਂ, ਤੇ ਮਨ ਵਿੱਚ ਇਹ ਆ ਗਈ ਕਿ ਇੱਕ ਵਾਰੀ ਗੁਰੂ ਨਾਨਕ ਦੇ ਘਰ ਦੇ ਦਰਸ਼ਨ ਕਰਨੇ ਚਾਹੀਦੇ ਆ। ਕਈ ਨੂੰਹਾਂ ਹੁੰਦੀਆਂ ਟੱਬਰ ਦਾ ਬੇੜਾ ਗਰਕ ਕਰ ਦਿੰਦੀਆਂ, ਤੇ ਕਈ ਨੂੰਹਾਂ ਹੁੰਦੀਆਂ ਉਹ ਸਦੀਆਂ ਤੱਕ ਦੇ ਇਤਿਹਾਸ ਸਿਰਜ ਜਾਂਦੀਆਂ। ਇੱਕ ਵਾਰੀ ਕਹੋ ਸਤਨਾਮ ਸ੍ਰੀ ਵਾਹਿਗੁਰੂ। ਤੁਸੀਂ ਆਖੋਗੇ ਗਿਆਨੀ ਜੀ ਤੁਸੀਂ ਕਈਆਂ ਦੀ ਗੱਲ ਕੀਤੀ, ਤੇ ਕਈਆਂ ਦਾ ਤਾਂ ਤੁਹਾਡੇ ਸਾਹਮਣੇ ਸਾਰਾ ਕੁਝ ਹੋਇਆ। ਪਿਛਲੇ ਸਾਲਾਂ 'ਚ ਮੁੱਲ ਦੇ ਰਿਸ਼ਤੇ ਲੱਭੇ ਸੀ ਆਪਾਂ, ਕਿਸੇ ਨੇ 30 ਲੱਖ ਖਰਚਿਆ, ਕਿਸੇ ਨੇ 35 ਖਰਚਿਆ, ਕਿਸੇ ਦੇ ਮੁੰਡੇ ਨੇ ਬਾਹਰ ਜਾ ਕੇ ਫੋਨ ਨਹੀਂ ਕੀਤਾ, ਕਿਸੇ ਦੀ ਧੀ ਨੇ ਬਾਹਰ ਜਾ ਕੇ ਫੋਨ ਨਹੀਂ ਕੀਤਾ। 30-30 ਲੱਖ ਰੁਪਈਆ ਜਿਨ੍ਹਾਂ ਦੇ ਉੱਤੇ ਲਾਇਆ, ਤੇ ਫਿਰ ਉਹ ਨੂੰਹਾਂ ਜਿੱਦਾਂ ਦੀਆਂ ਹੋਈਆਂ ਤੇ ਪਿੱਛੋਂ ਸਾਰੇ ਟੱਬਰ ਨੂੰ ਕਈ ਵਾਰੀ ਫਾਹਾ ਲੈ ਕੇ ਵੀ ਮਰਨਾ ਪੈ ਗਿਆ, ਜਿਨ੍ਹਾਂ ਦਾ ਘਰ ਉੱਜੜ ਗਿਆ। ਕਈ ਨੂੰਹਾਂ ਹੁੰਦੀਆਂ ਇੱਜ਼ਤ ਮਿੱਟੀ ਵਿੱਚ ਰੋਲ ਦਿੰਦੀਆਂ, ਤੇ ਕਈ ਨੂੰਹਾਂ ਜਿਹੜੀਆਂ ਫਿਰ ਇਹੋ ਜਿਹਾ ਇਤਿਹਾਸ ਸਿਰਜਾਂਦੀਆਂ ਨੇ। ਬੀਬੀ ਅਮਰੋ ਦੇ ਨਾਲ ਬਾਬਾ ਅਮਰਦਾਸ ਗੁਰੂ ਅੰਗਦ ਦੇਵ ਮਹਾਰਾਜਾਂ ਦੇ ਚਰਨਾਂ ਵਿੱਚ ਗਿਆ ਤੇ ਸਿੱਖੀ ਕਮਾਉਣਾ ਕੀਤੀ ਹੈ। ਤੁਸੀਂ ਸੁਣ ਕੇ ਹੈਰਾਨ ਹੋਵੋਗੇ, 50 ਸਾਲ ਦੀ ਉਮਰ ਤੋਂ ਉੱਪਰ 62 ਸਾਲ ਦੀ ਉਮਰ, ਜਦੋਂ ਉਹਨਾਂ ਨੇ ਗਾਗਰ ਦੀ ਸੇਵਾ ਕੀਤੀ। 12 ਸਾਲ ਬਾਬਾ ਅਮਰਦਾਸ ਬਿਆਸ ਦਰਿਆ ਦੇ ਉੱਤੋਂ ਇੱਕ ਰੋਜ਼ ਗਾਗਰ ਜਲ ਦੀ ਭਰ ਕੇ ਗੁਰੂ ਪਿਤਾ ਦੇ ਇਸ਼ਨਾਨ ਵਾਸਤੇ ਲੈ ਕੇ ਆਉਂਦੇ ਸੀ। ਵੇਖਿਓ ਸੇਵਾ ਨੂੰ ਭਾਗ ਕਿਵੇਂ ਲੱਗਦੇ ਨੇ। ਬੱਚਾ ਬੱਚਾ ਜਾਣਦਾ ਇਹਨਾਂ ਗੱਲਾਂ ਤੋਂ, ਪਰ ਕਦੇ ਭਾਵਨਾ ਬਣਾ ਕੇ ਵੇਖਿਓ ਕਿ ਅੱਜ ਅਸੀਂ ਕਦੇ ਗੁਰੂ ਘਰ ਜਾ ਕੇ ਨਿਸ਼ਾਨ ਸਾਹਿਬ ਵਾਲੇ ਥੜਾ ਸਾਹਿਬ ਨੂੰ ਇਸ਼ਨਾਨ ਕਰਾਉਣ ਦਾ ਯਤਨ ਕੀਤਾ?
ਸੱਚ।
ਸਾਨੂੰ ਤਾਂ ਤੋੜੀ ਜਾਂਦੇ ਨੇ ਪ੍ਰਚਾਰਕ, ਆ ਵੀ ਮਨਮਤ ਹੈ ਜੀ, ਉਹ ਵੀ ਮਨਮਤ ਹੈ। ਗੁਰਮਤ ਕਿਹੜੀ ਹੈ ਫਿਰ ਦੱਸੋ ਤੇ ਸਹੀ ਕਿ ਗੁਰਮਤ ਕਿਹੜੀ ਹੈ? ਗੁਰਮਤ ਕੇਵਲ ਇਹੀ ਹੈ ਕਿ ਉਹ ਪ੍ਰਚਾਰ ਕਰਨ ਵਾਲਿਆਂ ਨੂੰ ਸੰਗਤ ਰੁਪਈਆਂ ਦੇ ਢੇਰ ਲਾਈ ਜਾਵੇ, ਇਹ ਗੁਰਮਤ ਹੈ? ਮਾਫ ਕਰਨਾ, ਹਰ ਗੱਲ ਨੂੰ ਅਸੀਂ ਕਹਿੰਦੇ ਆ ਵੀ ਮਨਮਤ ਹੈ, ਆ ਵੀ ਮਨਮਤ ਹੈ, ਆਹ ਕਿਉਂ ਹੁੰਦਾ, ਉਹ ਕਿਉਂ ਕੀਤਾ ਜਾਂਦਾ, ਹਰ ਗੱਲ ਦੇ ਉੱਤੇ ਕਿੰਤੂ ਪਰੰਤੂ। ਫਿਰ ਗੁਰਮਤ ਕਿਹੜੀ ਹੈ? ਬਾਬਾ ਅਮਰਦਾਸ ਰੋਜ਼ ਇੱਕ ਗਾਗਰ ਜਲ ਦੀ ਭਰ ਕੇ ਲਿਆਉਂਦਾ ਤੇ ਇੱਕ ਦਿਨ ਕੀ ਹੋਇਆ, ਸੇਵਾ ਨੂੰ ਮੇਵਾ ਲੱਗਣ ਲੱਗਾ ਤੇ ਜਲਾਹੇ ਤੇ ਜਲਾਹੇ ਦੀ ਖੱਡੀ ਹੈ ਜਿੱਥੇ ਦਰੀਆਂ ਖੇਸ ਬੁਣੇ ਜਾਂਦੇ, ਕਿੱਲੀ 'ਚ ਪੈਰ ਵੱਜਾ, ਖੱਡੀ ਤੇ ਅੱਗੇ ਵੀ ਉੱਥੇ ਹੀ ਸੀ, ਰਸਤਾ ਤੇ ਪਹਿਲਾਂ ਵੀ ਉਹੀ ਸੀ, ਪਰ ਅੱਜ ਪੇਪਰਾਂ ਵਿੱਚੋਂ ਪਾਸ ਹੋਣ ਦੀ ਵਾਰੀ ਆਈ ਹੈ। ਕਿੱਲੀ 'ਚ ਪੈਰ ਵੱਜਿਆ, ਬਾਬਾ ਅਮਰਦਾਸ ਡਿੱਗ ਪਿਆ, ਗਾਗਰ ਪਾਣੀ ਵਾਲੀ ਡੁੱਲ ਗਈ। ਫਿਰ ਪਿੱਛੇ ਮੁੜ ਕੇ ਜਾ ਕੇ ਪਾਣੀ ਦੀ ਗਾਗਰ ਭਰ ਕੇ ਲਿਆਂਦੀ ਤੇ ਆਣ ਕੇ ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਵਿੱਚ ਧਰ ਕੇ ਪਤਾ ਕੀ ਆਖਿਆ? ਨਿਮਰਤਾ ਵੇਖੋ, 12 ਸਾਲ ਹੋ ਗਏ ਨੇ ਗਾਗਰ ਢੋਂਦਿਆਂ ਨੂੰ, 12 ਸਾਲ, ਤੇ ਅੱਜ ਪਹਿਲੀ ਵੇਰਾਂ 12 ਸਾਲਾਂ ਵਿੱਚ ਪਹਿਲੀ ਵੇਰਾਂ ਸਮੇਂ ਤੋਂ ਲੇਟ ਹੋਇਆ ਬਾਬਾ ਅਮਰਦਾਸ। ਗੁਰੂ ਅੰਗਦ ਦੇਵ ਮਹਾਰਾਜ ਦੇ ਚਰਨਾਂ ਵਿੱਚ ਗਾਗਰ ਰੱਖੀ ਤੇ ਹੱਥ ਜੋੜ ਕੇ ਸਿਰ ਝੁਕਾ ਦਿੱਤਾ, ਪਾਤਸ਼ਾਹ ਮੈਨੂੰ ਮਾਫ ਕਰ ਦਿਓ, ਅੱਜ ਮੈਂ ਜਲ ਲਿਆਉਣ ਵਿੱਚ ਲੇਟ ਹੋ ਗਿਆ, ਮੈਂ ਆਉਂਦਾ ਆਉਂਦਾ ਖੱਡੀ ਵਿੱਚ ਪੈਰ ਵੱਜਣ ਕਰਕੇ ਡਿੱਗ ਪਿਆ ਸਾਂ। ਜਦੋਂ ਇੰਨੀ ਗੱਲ ਕਹੀ ਨਾ ਤੇ ਗੁਰੂ ਅੰਗਦ ਦੇਵ ਮਹਾਰਾਜ ਨੇ ਮੋਢਿਆਂ ਤੋਂ ਚੁੱਕ ਕੇ ਕਲਾਵੇ ਵਿੱਚ ਲੈ ਲਿਆ। ਅਮਰਦਾਸ, ਮੈਨੂੰ ਤਾਂ 12 ਸਾਲ ਹੋ ਗਏ ਉਡੀਕਦਿਆਂ ਕਿ ਤੂੰ ਕਦੋਂ ਡਿੱਗੇ ਤੇ ਮੈਂ ਕਦੋਂ ਚੁੱਕ ਕੇ ਤੈਨੂੰ ਆਪਣੇ ਗਲ ਨਾਲ ਲਾਵਾਂ। ਇੱਥੇ ਡਿੱਗਣਾ ਪੈਂਦਾ, ਆਕੜ ਕੇ ਕੁਝ ਨਹੀਂ ਮਿਲਦਾ।
ਜਿਨ੍ਹਾਂ ਆਪਣੇ ਆਪ ਨੂੰ ਜਾਣ ਲਿਆ, ਉਹ ਜੱਗ ਤੋਂ ਜੁਦਾ ਹੋ ਜਾਂਦੇ ਨੇ। ਜਿਨ੍ਹਾਂ ਮੁਰਸ਼ਦ ਨੂੰ ਪਹਿਚਾਣ ਲਿਆ, ਉਹ ਬੰਦਿਓ ਖੁਦਾ ਹੋ ਜਾਂਦੇ ਨੇ। ਉਹ ਬੰਦਿਓ ਖੁਦਾ ਹੋ ਜਾਂਦੇ ਨੇ।
ਗੁਰੂ ਅੰਗਦ ਦੇਵ ਮਹਾਰਾਜ ਜੀ ਆਖਣ ਲੱਗੇ ਅਮਰਦਾਸ ਨੂੰ ਕਿ ਮੈਨੂੰ 12 ਸਾਲ ਹੋ ਗਏ ਸੀ ਉਡੀਕਦੇ ਨੂੰ, ਤੂੰ ਕਦੋਂ ਡਿੱਗੇ ਤੇ ਮੈਂ ਤੈਨੂੰ ਚੁੱਕ ਕੇ ਆਪਣੇ ਗਲ ਨਾਲ ਲਾਵਾਂ।
ਅੱਜ ਦਾ ਦਿਨ ਗੁਰੂ ਅਮਰਦਾਸ ਮਹਾਰਾਜ ਨੂੰ ਗੁਰਤਾ ਗੱਦੀ ਮਿਲੀ, 73 ਸਾਲ ਦੀ ਉਮਰ ਸੀ। ਇੱਕ ਵਾਰੀ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਕੁੱਲ ਉਮਰ ਉਹਨਾਂ ਦੀ ਸੀ 95 ਸਾਲ ਤੇ 73 ਸਾਲ ਦੀ ਉਮਰ ਵਿੱਚ ਉਹ ਗੁਰਤਾ ਗੱਦੀ ਉੱਤੇ ਬਹਿੰਦੇ ਨੇ। ਤੇ 73 ਸਾਲ ਦੀ ਉਮਰ ਵਿੱਚ ਗੁਰਤਾ ਗੱਦੀ ਉੱਤੇ ਬਹਿ ਕੇ ਵੀ ਨਾ ਉਹਨਾਂ ਨੇ ਫਿਰ ਬਾਉਲੀ ਦੀ ਸੇਵਾ ਖੁਦਵਾਈ ਸੀ, ਬਾਉਲੀ ਦੀ ਸੇਵਾ ਕਰਵਾਈ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਇੱਕ ਵਾਰੀ ਸਾਰੀ ਸੰਗਤ ਰਲ ਕੇ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਆਪਾਂ ਮਹਾਂਪੁਰਖਾਂ ਦੀ ਯਾਦ ਵਿੱਚ ਜੁੜੇ ਬੈਠੇ ਹਾਂ। ਸੰਤ ਮਹਾਂਪੁਰਖ ਜੰਗਲ ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋਵੇ ਵਾਸਾ ਸੰਤਾਂ ਦਾ, ਉਹਦੀਆਂ ਜੜ੍ਹਾਂ ਵੀ ਪੁੱਟ ਕੇ ਰੱਖ ਦਿੰਦੇ ਜੋ ਕਰੇ ਤਮਾਸ਼ਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈ ਜਾਂਦਾ ਕੀਤਾ ਅਰਦਾਸਾ ਸੰਤਾਂ ਦਾ। ਨਜ਼ਰ ਸਾਧੂ ਦੀ ਤਾਰਦਾ ਡੁੱਬਿਆਂ ਨੂੰ, ਨਜ਼ਰ ਸਾਧੂ ਦੀ ਤਾਰਦਾ ਡੁੱਬਿਆਂ ਨੂੰ, ਬਦਲ ਦਿੰਦੀ ਹੈ ਜੀਵਨ ਮੁਹਾਣਿਆਂ ਨੂੰ। ਕਿਧਰੇ ਰਾਜ ਬਿਠਾਲਦਾ ਕੰਗਲੇ ਨੂੰ ਤੇ ਦਰ ਦਰ ਭੀਖ ਮੰਗਵਾ ਦੇਵੇ ਰਾਣਿਆਂ ਨੂੰ। ਬਦਲ ਦੇਣ ਇਹ ਜ਼ਿੰਦਗੀ ਦੇ ਹਰਫ ਪੁੱਠੇ, ਬਖਸ਼ਦੇ ਨੇ ਮਾਣ ਨਿਮਾਣਿਆਂ ਨੂੰ। ਪਾਰਸ ਸਾਧੂ ਤੇ ਰੱਬ ਵਿੱਚ ਭੇਦ ਕੋਈ ਨਾ, ਦੁਨੀਆ ਐਵੇਂ ਨਹੀਂ ਪੂਜਦੀ ਬਾਣਿਆਂ ਨੂੰ।
ਇਹਨਾਂ ਸਾਧੂਆਂ ਦੀ ਕੋਈ ਜਾਤ ਪਾਤ ਨਹੀਂ ਨੋ ਹੁੰਦੀ, ਇਹਨਾਂ ਬਾਝੋਂ ਰੱਬ ਨਾਲ ਮੁਲਾਕਾਤ ਨਹੀਂ ਹੁੰਦੀ। ਜੇ ਇਹ ਚਾਹੁਣ ਤੇ ਮਿਟਾ ਦੇਣ ਮੱਥੇ ਤੋਂ ਲਕੀਰਾਂ, ਬਦਲ ਦਿੰਦੇ ਆ ਦੀਵਾਨਿਆਂ ਦੀਵਾਨੇ ਤਕਦੀਰਾਂ। ਇਹਨਾਂ ਬਾਝੋਂ ਰੱਬ ਨਾਲ ਮੁਲਾਕਾਤ ਨਹੀਂ ਹੁੰਦੀ।
ਜੀ ਭਾਈ।
ਇਹਨਾਂ ਬਾਝੋਂ ਰੱਬ ਨਾਲ ਮੁਲਾਕਾਤ ਨਹੀਂ ਹੁੰਦੀ।
ਆਓ ਆਪਾਂ ਰਲ ਕੇ ਵਿਸ਼ਾ ਆਰੰਭ ਕਰੀਏ। ਮੈਨੂੰ ਕੁਝ ਕਹਿਣ ਦਾ ਬਲ ਆ ਜਾਵੇ, ਤੁਹਾਨੂੰ ਸੁਣਨ ਦਾ ਸਬਰ ਬਣ ਜਾਵੇ, ਇਕਾਗਰਤਾ ਬਣਾ ਕੇ ਰੱਖਿਓ, ਵੱਡੀਆਂ ਬਾਤਾਂ ਤੁਹਾਡੇ ਨਾਲ ਪੈਣਗੀਆਂ। ਰਲ ਕੇ ਕਹਿ ਦਿਓ ਸਤਨਾਮ
ਸ੍ਰੀ ਵਾਹਿਗੁਰੂ ਜੀ।